ਗੱਲਬਾਤ ਆਪਾਂ ਵਿਸ਼ੇਸ਼ ਤੌਰ ਤੇ ਕਰਨ ਜਾ ਰਹੇ ਹਾਂ ਸਰਦਾਰ ਭੁਪਿੰਦਰ ਸਿੰਘ ਨਾਲ। ਗੱਲਬਾਤ ਦਾ ਵਿਸ਼ਾ ਹੋਏਗਾ ਵਲਾਡੀਮੀਰ ਪੁਟਨ, ਜਿਹੜੇ ਕਿ ਰਸ਼ੀਆ ਦੇ ਪ੍ਰੈਜ਼ੀਡੈਂਟ ਨੇ, ਅਫੀਸ਼ੀਅਲ ਵਿਜ਼ਿਟ ਤੇ ਨੇ ਇੰਡੀਆ ਦੇ, ਉਹਦੇ ਬਾਰੇ ਗੱਲਬਾਤ ਕਰਾਂਗੇ। ਸਰਦਾਰ ਭੁਪਿੰਦਰ ਸਿੰਘ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਤੁਹਾਨੂੰ ਤੇ ਤੁਹਾਡਾ ਪ੍ਰੋਗਰਾਮ ਸੁਣ ਰਹੇ ਸਾਰੇ ਹੀ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਭੁਪਿੰਦਰ ਸਿੰਘ ਜੀ, ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੁਟਨ ਦਾ ਇੰਡੀਆ ਜਾਣਾ, ਬੇਸ਼ੱਕ ਯੂਕਰੇਨ ਅਤੇ ਰਸ਼ੀਆ ਦੀ ਜਿਹੜੀ ਵਾਰ ਆ ਉਹ ਖਤਮ ਨਹੀਂ ਹੋਈ। ਰਸ਼ੀਆ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਤੇ ਇਹ ਪਹਿਲੀ ਵਾਰ ਯੂਕਰੇਨ ਦੀ ਵਾਰ ਤੋਂ ਬਾਅਦ ਪ੍ਰੈਜ਼ੀਡੈਂਟ ਪੁਟਨ ਰਸ਼ੀਆ ਦੇ ਵਿੱਚ ਜਾ ਆਪਣੇ ਇੰਡੀਆ ਵਿੱਚ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਬਹੁਤ ਵੱਡੇ ਲੈਵਲ 'ਤੇ ਜੀ ਆਇਆਂ ਕਿਹਾ ਗਿਆ, welcome ਕਿਹਾ ਗਿਆ, ਸਿਕਿਉਰਿਟੀ ਦਾ ਵੀ ਬਹੁਤ ਵੱਡਾ ਇੰਤਜ਼ਾਮ ਆ। ਛੱਤੀ ਘੰਟੇ ਦੀ ਇਹ ਵਿਜ਼ਿਟ ਆ, ਫਰਾਈਡੇ ਨਾਈਟ ਤੱਕ, ਅੱਜ ਪਹਿਲਾ ਦਿਨ ਆ। ਤੁਸੀਂ ਇਸ ਸਾਰੀ ਵਿਜ਼ਿਟ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਬੇਸ਼ੱਕ ਅਮਰੀਕਾ ਤੱਕ ਵੱਡੇ ਐਲੀਗੇਸ਼ਨ ਇੰਡੀਆ 'ਤੇ ਵੀ ਲਾਏ ਗਏ ਸਨ ਕਿ ਇਹਨਾਂ ਨੇ ਰਸ਼ੀਅਨ ਆਇਲ ਲਿਆ, ਅਤੇ ਇੱਕ ਪਾਸੇ ਇੰਡੀਆ ਰਸ਼ੀਆ ਦੇ ਨਾਲ ਵੀ ਹੈਂਡਸ਼ੇਕ ਕਰ ਰਿਹਾ, ਤਾਲਿਬਾਨ ਦੇ ਨਾਲ ਵੀ ਸ਼ੇਕ ਕਰ ਰਿਹਾ ਅਤੇ ਅਮਰੀਕਾ ਦੇ ਨਾਲ ਵੀ, ਅਤੇ ਸਾਊਥ ਏਸ਼ੀਆ ਦੀ ਆਪਾਂ ਗੱਲ ਕਰਦੇ ਹਾਂ ਤਾਂ ਪਹਿਲਾਂ ਆਪਾਂ ਫਿਰ ਰਸ਼ੀਆ ਅਤੇ ਇੰਡੀਆ ਦੀ ਇਸ ਸਾਂਝ ਤੋਂ ਗੱਲਬਾਤ ਸ਼ੁਰੂ ਕਰੀਏ। ਹਾਂਜੀ
ਜੀ, ਜਿਹੜਾ ਸਾਰਾ ਖਿੱਤਾ ਜਿਹੜਾ ਯੂਰੇਸ਼ੀਆ ਦਾ ਆ, ਉਹਦੇ ਵਿੱਚ ਬਹੁਤ ਵੱਡਾ ਮਿਡਲ ਈਸਟ ਲਾ ਲਓ ਤੁਸੀਂ, ਅਫਰੀਕਾ ਦੇ ਵਿੱਚ ਵੀ ਜਿਹੜੀ ਟਸਲ ਚੱਲ ਰਹੀ ਆ, ਜਿਹੜਾ ਚਾਈਨਾ ਆ ਉਹ ਨਵੀਆਂ ਮੰਡੀਆਂ ਲੱਭਣ ਲਈ ਆਪਣੇ ਸਮਾਨ ਲਈ ਦੁਨੀਆ ਦੇ ਵਿੱਚ ਨੋਨ ਧਰਤੀ ਤੇ ਅਫਰੀਕਾ ਦੇ ਵਿੱਚ ਯੂਰਪ ਦੀ ਆ ਸਾਰਾ ਸਮਾਨ ਵਿਕਦਾ, ਲੇਕਿਨ ਉਹ ਫਰਾਂਸ ਨੂੰ ਕੱਢਤਾ ਸਾਹਿਲ ਸਟੇਟ ਤੋਂ ਰਸ਼ੀਆ ਦੀ ਅਫਰੀਕਾ ਕੋਰ ਦੀ ਮਦਦ ਨਾਲ, ਉੱਥੇ ਹੁਣ ਸਮਾਨ ਵੇਚ ਰਿਹਾ ਆ ਜਿਹੜਾ ਚਾਈਨਾ। ਸੋ ਇਸ ਵੇਲੇ ਮਿਡਲ ਈਸਟ ਦੇ ਵਿੱਚ ਵੀ ਜਿਹੜੀ ਪੋਲਿਟਿਕਸ ਆ, ਉਹ ਜਿਹੜਾ ਸਾਊਦੀ ਅਰਬ ਸੀ ਉਹਨੇ ਪੈਟਰੋ ਡਾਲਰ ਨਾਲ ਅਮਰੀਕਾ ਨੂੰ ਬਹੁਤ ਵੱਡੀ ਇੱਕ ਐਜ ਦਿੱਤੀ ਉੱਨੀ ਸੌ ਚੁਤਾਲੀ ਦੇ ਬ੍ਰੈਟਨ ਵੁੱਡਸ ਦੇ ਐਗਰੀਮੈਂਟ ਤੋਂ ਬਾਅਦ। ਉੱਥੇ ਵੀ ਬੜੀ ਖਿੱਚਧੂਹ ਹੋ ਰਹੀ ਹੈ ਇਰਾਨ ਤੇ ਸਾਊਦੀ ਅਰੇਬੀਆ ਦੀ ਵੀ ਜਿਹੜੀ ਯੂਨਿਟੀ। ਇਹ ਮੈਂ ਕਿਉਂ ਕਹਿ ਰਿਹਾ, ਕਿਉਂਕਿ ਇਰਾਨ ਨੂੰ ਅਮਰੀਕਾ ਨੇ ਜਾਂ ਵੈਸਟ ਨੇ ਦੁਨੀਆ ਦੀ ਤੇਲ ਮੰਡੀ ਚੋਂ ਬਾਹਰ ਰੱਖਿਆ ਹੈ। ਸੋ ਉਹਦਾ ਕੀ ਕਾਰਨ ਸੀ, ਉਹਦਾ ਇੱਕ ਬਹੁਤ ਡੀਪ ਗੱਲ ਹੈ। ਲੇਕਿਨ ਜਿਹੜਾ ਇਨਕਲਾਬ ਇਰਾਨ ਸੀ ਉਸ ਤੋਂ ਬਾਅਦ ਜਿਹੜਾ ਸ਼ਾਹ ਨੂੰ ਕੱਢ ਕੇ ਖੁਮੈਨੀ ਆਇਆ ਸੀਗਾ, ਸਾਰਾ ਲੁੱਟ ਹੋ ਚੁੱਕਾ ਸੀ ਇਰਾਨ। ਸੋ ਇਹ ਜਿਹੜੀ ਇਦਾਂ ਦੀਆਂ ਗੱਲਾਂ ਹੋ ਰਹੀਆਂ, ਉਹਦੇ ਨਾਲ ਹੀ ਜਿਹੜਾ ਰੀਡਰਾਇੰਗ ਆਫ ਬਾਰਡਰ ਯੂਕਰੇਨ ਦੇ ਵਿੱਚ ਜਿਹੜਾ ਈਸਟਰਨ ਯੂਰਪ ਦੇ ਵਿੱਚ ਹੋ ਰਹੇ ਆ, ਇਹ ਛੋਟੀਆਂ ਛੋਟੀਆਂ ਗੱਲਾਂ ਮੈਂ ਦੱਸ ਰਿਹਾ ਕਿ ਜਿਹੜਾ ਚੀਨ ਆ ਉਹ ਇੱਕ ਗੱਲ ਬੜੀ ਵੱਡੀ ਆ। ਅਰੁਣਾਚਲ ਪ੍ਰਦੇਸ਼ 'ਚ ਅੱਜ ਤੋਂ ਇੱਕ ਦਲਾਈ ਲਾਮੇ ਦਾ ਪ੍ਰੋਗਰਾਮ ਉੱਥੇ ਕਰਵਾ ਰਿਹਾ ਭਾਰਤ ਬੜੇ ਵੱਡੇ ਪੱਧਰ ਦੇ ਉੱਤੇ, ਜਿਹਦੇ ਤੇ ਚੀਨ ਨੇ ਕਿਹਾ ਵੀ ਅਸੀਂ ਇਹਦੇ ਨਾਲ ਸਹਿਮਤ ਨਹੀਂ। ਔਰ ਇਹ ਸਤਾਰ੍ਹਵੀਂ ਸਦੀ ਤੋਂ ਮੇਰਾ ਖਿਆਲ ਜਿਹੜਾ ਦਲਾਈ ਲਾਮੇ ਦਾ ਕਨਸੈਪਟ ਆ ਉਹਨੂੰ ਮਨਾ ਰਹੇ ਭਾਰਤ ਵਿੱਚ। ਉਹ ਅਰੁਣਾਚਲ ਪ੍ਰਦੇਸ਼ ਭਾਰਤ ਸਰਕਾਰ ਉਹਦਾ ਸਪਾਂਸਰ ਬਣ ਰਹੀ ਆ। ਉਹਦੇ ਨਾਲ ਹੀ ਅਰੁਣਾਚਲ ਨੂੰ ਜਿਹੜਾ ਜ਼ੰਗਜ਼ਾਂਗ ਨਾਂ ਰੱਖਿਆ ਈਰਾਨ ਨੇ, ਸੌਰੀ ਚਾਈਨਾ ਦਾ ਪੁਰਾਣਾ ਨਾਂ ਆ, ਭਾਰਤ ਨੇ ਉਹਦਾ ਨਾਂ ਅਰੁਣਾਚਲ ਰੱਖਿਆ ਜਿਹੜਾ ਕਿ ਨਵਾਂ, ਔਰ ਤਿੱਬਤ, ਸਦਰਨ ਤਿੱਬਤ ਨੂੰ ਸਮਝਦੇ ਆ। ਸੋ ਜਦੋਂ ਤੁਸੀਂ ਇਹ ਦੇਖਦੇ ਆ ਵੀ ਇਹ ਸਾਰੀ ਗੱਲਬਾਤ ਦੀ ਬੈਕਗਰਾਉਂਡ ਦੇ ਵਿੱਚ ਜਿਹੜਾ ਭਾਰਤ ਦੀ ਫੇਰੀ ਰੂਸ ਦੀ ਕੀ ਮਾਇਨੇ ਰੱਖਦੀ ਆ। ਹੁਣ ਮੈਂ ਤੁਹਾਨੂੰ, ਕਿਉਂਕਿ ਕਈ ਬੰਦੇ ਕਹਿੰਦੇ ਵੀ ਗੱਲ ਬੜੀ ਵੱਡੀ ਹੋ ਗਈ, ਕਨਕਲੂਡ ਨਹੀਂ ਕਰ ਹੋਈ। ਸੋ ਕਨਕਲੂਡ ਜਿਹੜਾ ਇਹ ਆ ਕਿ ਜਿਹੜਾ ਖਿੱਤਾ ਆ ਉਹਦੇ ਵਿੱਚ ਜੀਓ ਸਟ੍ਰੈਟਜਿਕ ਇਵੈਂਟਸ ਇੰਨੇ ਵੱਡੇ ਹੋ ਰਹੇ ਆ, ਇਸ ਤਰ੍ਹਾਂ ਲੱਗ ਰਿਹਾ ਕਿ ਭਾਰਤ ਸ਼ਾਇਦ ਚੀਨ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਦੀ ਕਨਫਰੰਟੇਸ਼ਨ ਵਿੱਚ ਆਏਗਾ। ਜਿਹੜੀਆਂ ਉਹਨਾਂ ਦੇ ਮੇਨ ਅਰੁਣਾਚਲ ਦੀ ਜਿਹੜੀ ਜੰਗਜ਼ਾਂਗ ਆ ਉਹਦੇ ਅਰੁਣਾਚਲ ਦੀ ਗੱਲ ਕੀਤੀ, ਔਰ ਇਹਦੇ ਨਾਲ ਹੀ ਪਾਕਿਸਤਾਨ ਦੇ ਨਾਲ ਵੀ ਭਾਰਤ ਜਿਹੜਾ ਆ ਉਹ ਸ਼ਬਦੀ ਜੰਗ ਦੇ ਵਿੱਚ ਵੀ ਸੰਧੂਰ ਟੂ ਸੰਧੂਰ ਥ੍ਰੀ ਅਸੀਂ ਕਰਾਂਗੇ। ਲੇਕਿਨ ਭਾਰਤ ਦਾ ਫ੍ਰੀ ਟ੍ਰੇਡ ਜਿਹੜਾ ਆ ਜੇ ਦੁਨੀਆ 'ਚ ਕਿਸੇ ਨਾਲ ਹੋਇਆ ਤੇ ਇੰਗਲੈਂਡ ਨਾਲ ਹੋਇਆ, ਔਰ ਉਹਦਾ ਜੁਲਾਈ ਜਾਂ ਮਈ ਦੇ ਵਿੱਚ ਪ੍ਰਾਈਮ ਮਿਨਿਸਟਰ ਸਟੈਮਰ ਨੇ ਜਾ ਕੇ ਕੀਤਾ। ਹੁਣ ਭਾਰਤ ਕਹਿ ਰਿਹਾ ਵੀ ਪਟਨਾਇਕ ਨੇ ਦੱਸਿਆ ਵੀ ਇੰਗਲੈਂਡ ਕੈਨੇਡਾ ਨਾਲ ਵੀ ਹੋ ਰਿਹਾ ਔਰ ਅਮਰੀਕਾ ਦੇ ਨਾਲ ਵੀ ਨੈਗੋਸ਼ੀਏਸ਼ਨ ਤਕਰੀਬਨ ਪੂਰੀਆਂ ਹੋ ਚੁੱਕੀਆਂ। ਸੋ ਇਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਪੂਤਿਨ ਦੀ ਫੇਰੀ ਭਾਰਤ ਵਿੱਚ ਇਹ ਦੱਸ ਰਹੀ ਆ ਕਿ ਭਾਰਤ ਵਿੱਚ ਬੈਠੇ ਕੇਜੀਬੀ ਦੇ ਜਿਹੜੇ ਪੁਰਾਣੇ ਏਜੰਟ ਆ ਉਹਨਾਂ ਨੂੰ ਹੱਲਾਸ਼ੇਰੀ ਦੇਣੀ ਔਰ ਉੱਥੇ ਜਾ ਕੇ ਇਹ ਕਹਿਣਾ ਵੀ ਜੇ ਅਮਰੀਕਾ ਰੂਸ ਤੋਂ ਤੇਲ ਲੈ ਸਕਦਾ ਭਾਰਤ ਕਿਉਂ ਨਹੀਂ, ਜਾਂ ਭਾਰਤ ਆਪਣੇ ਫੈਸਲੇ ਖੁਦ ਕਰੇ, ਉਹ ਕਲੋਨੀਅਲ ਪਾਵਰਸ ਵੱਲ ਨਾ ਦੇਖੇ। ਇਹ ਗੱਲ ਪੂਤਿਨ ਹੀ ਕਹਿ ਸਕਦਾ ਸੀ, ਭਾਰਤ ਦਾ ਕੋਈ ਫੌਜੀ ਅਫਸਰ ਜਾਂ ਪ੍ਰਾਈਮ ਮਿਨਿਸਟਰ ਨਹੀਂ ਕਹਿ ਸਕਦਾ ਸੀ, ਕਿਉਂਕਿ ਜੈ ਸ਼ੰਕਰ ਨੇ ਇੰਗਲੈਂਡ 'ਚ ਜਾ ਕੇ ਕਿਹਾ ਵੀ ਬ੍ਰਿਕਸ ਸਾਡਾ ਮੁਆਹਿਦਾ ਨਵਾਂ ਆ, ਪਰ ਸਾਡਾ ਜਿਹੜਾ ਅਸਲੀ ਮੁਆਹਿਦਾ ਸਭ ਤੋਂ ਪੁਰਾਣਾ ਉਹ ਕਾਮਨਵੈਲਥ ਹੈ ਜਿਹੜੀ ਇੰਗਲੈਂਡ ਦੀ ਡੋਮੀਨੀਅਨ ਹੈ, ਜਿਹੜਾ ਸਾਨੂੰ ਉਹਨਾਂ ਨੇ ਮੁਲਕ ਬਣਾ ਕੇ ਦਿੱਤਾ, ਫੌਜ ਬਣਾ ਕੇ ਦਿੱਤੀ, ਸਾਰਾ ਕੁਝ ਸਾਡੇ ਤੇ ਕਿਰਪਾ ਕੀਤੀ, ਪਾਕਿਸਤਾਨ ਨੂੰ ਮੁਲਕ ਬਣਾ ਕੇ ਦਿੱਤਾ, ਸਿੱਖਾਂ ਨੂੰ ਸਦਾ ਦੀ ਗੁਲਾਮੀ ਜਿਹੜੀ ਉੱਥੇ ਬੰਨ੍ਹ ਸੁੱਟਿਆ ਪੰਜਾਬ ਦੇ ਵਿੱਚ ਦੋ ਟੋਟੇ ਕਰਕੇ। ਸੋ ਜਿਹੜਾ ਅੱਧਾ ਸਿੱਖ ਰਾਜ ਦਾ ਸਾਰਾ ਜੁਗਾੜ ਉੱਧਰ ਰਿਹਾ। ਸੋ ਇਹਦੇ ਵਿੱਚ ਉਹ ਕਹਿੰਦੇ ਵੀ ਮੈਂ ਇੱਥੇ ਜਾ ਕੇ ਇਹ ਗੱਲ ਉਹਨਾਂ ਦੀ ਕਹਿਣੀ ਔਰ ਭਾਰਤ ਨੂੰ ਇਹ ਕਹਿਣਾ ਕਿ ਤੂੰ ਤੇਲ ਵੀ ਸਾਡਾ ਲੈ, ਸਾਡੇ ਤੋਂ ਜਹਾਜ਼ ਵੀ ਲੈ, ਐਸ ਯੂ ਫਿਫਟੀ ਸੈਵਨ, ਬੇਸ਼ੱਕ ਭਾਰਤ ਦੋਨੋਂ ਪਾਸਿਓਂ ਹੀ ਲਏਗਾ, ਐਫ ਥਰਟੀ ਫਾਈਵ ਵੀ ਲਏਗਾ, ਕਿਉਂਕਿ ਪੀਟਰ ਹੈਗਸਥ ਨਾਲ ਭਾਰਤ ਦਾ ਇੱਕ ਡਿਫੈਂਸ ਐਗਰੀਮੈਂਟ ਜਿਹੜਾ ਆ ਉਹ ਹੋ ਚੁੱਕਿਆ। ਸੋ ਪੂਤਨ ਜਿਹੜੇ ਆ ਉਹ ਬਹੁਤ ਵੱਡੇ ਸਟ੍ਰੈਟਜਿਕ ਮਕਸਦਾਂ ਦੇ ਲਈ ਵੈਸਟ ਨੂੰ ਇਹ ਦਿਖਾਲਣ ਲਈ ਵੀ ਮੈਂ ਉਹਨਾਂ ਦੇ ਟੋਟਲੀ ਅਧੀਨ ਜਿਹੜਾ ਮੁਲਕ ਆ, ਜਿੱਦਾਂ ਮੈਂ ਸਾਹਿਲ ਸਟੇਟਸ ਨੂੰ ਬਾਹਰ ਕੱਢਿਆ ਫਰਾਂਸ ਦੇ ਥੱਲਿਓਂ, ਮੈਂ ਇੰਗਲੈਂਡ ਥੱਲਿਓਂ ਇਹਨਾਂ ਨੂੰ ਵੀ ਕੱਢ ਸਕਦਾ ਹਾਂ, ਕਿਉਂਕਿ ਇਹ ਡੋਮੀਨੀਅਨ ਹੀ ਆ। ਬੇਸ਼ੱਕ ਇਮਰਾਨ ਖਾਨ ਨੂੰ ਇੱਕ ਗੇੜੀ ਕਰਕੇ ਅੱਜ ਤੱਕ ਜੇਲ੍ਹ ਤੇ ਬੈਠਾ, ਪਰ ਭਾਰਤ ਨੂੰ ਇਹ ਸਭ ਤੋਂ ਵੱਡਾ ਫਾਇਦਾ ਮੋਦੀ ਨੂੰ ਹੋਏਗਾ, ਜਿਹਦਾ ਛੇ ਸੱਤ ਡਿੱਗਣ ਜਹਾਜ਼ ਡਿੱਗਣ ਦਾ ਬਿਆਨ ਰੋਜ਼ ਸੁਖਦੇਵ ਭਾਜੀ ਪ੍ਰੈਜ਼ੀਡੈਂਟ ਟਰੰਪ ਲਾਉਂਦੇ ਆ। ਸੋ ਉਹ ਬੜੀ ਉਹਦੀ ਆਪਣੀ ਜ਼ਾਤੀ ਬੜਾ ਕੁਛ ਆਨਲਾਈਨ ਆ, ਤੇ ਮੈਨੂੰ ਲੱਗਦਾ ਇਹ ਉਹਦੀ ਆਖਰੀ ਟਰਮ ਆ। ਇਹ ਮੇਰਾ ਕੰਜੰਕਚਰ ਆ, ਜਾਣੀ ਮੈਨੂੰ ਫੈਕਟ ਬੇਸਡ ਇਦਾਂ ਡਿਸੀਜਨ ਲੱਗਦਾ ਵੀ ਦੁਬਾਰਾ ਨਹੀਂ ਆਏਗਾ, ਪਰ ਉਹਨੂੰ ਇਦਾਂ ਲੱਗਦਾ ਵੀ ਉਹ ਤੋਂ ਕਿਉਂਕਿ ਮਿਨੋਰਟੀ ਗੌਰਮੈਂਟ ਆ, ਕਿਤੇ ਪਹਿਲਾਂ ਹੀ ਨਾ ਮੈਨੂੰ ਸਿੱਟ ਦੇਣ। ਸੋ ਉਹਦੇ ਲਈ ਵੀ ਇੱਕ ਉਹਦੀ ਲੈਜੀਟੀਮੇਸੀ ਨੂੰ ਬਣਾ ਕੇ ਰੱਖਣ ਵੀ ਜਿਹੜੀ ਪੂਤਿਨ ਦੀ ਫੇਰੀ ਮਦਦ ਕਰੇਗੀ ਜੀ।
ਦੇਖੋ, ਇਹਦੇ ਵਿੱਚ ਬਹੁਤ ਕੁਝ ਹੈ। ਜੇ ਤੁਸੀਂ ਬੀ ਬੀ ਸੀ ਦੀ ਖਬਰ ਦੇਖਦੇ ਹੋ, ਇੱਕ ਵੱਖਰਾ ਉਹਦੇ ਵਿੱਚ ਪਰਸਪੈਕਟਿਵ ਆ, ਤੇ ਇਹਦੇ ਵਿੱਚ ਵਲਾਡੀਮੀਰ ਪੁਟਿਨ ਨੇ ਇਹ ਵੀ ਕਿਹਾ ਕਿ ਡੌਨਬਾਸ ਜਿਹੜਾ ਬਾਈ ਫੋਰਸ ਔਰ ਯੂਕਰੇਨ ਟਰੁਪਸ will withdraw. ਉਹ ਕਹਿੰਦੇ ਅਸੀਂ ਡੌਨਬਾਸ ਤਾਂ ਲੈਣਾ ਹੀ ਲੈਣਾ ਜਾਂ ਫਿਰ ਜੰਗ ਜਾਰੀ ਰਹੇਗੀ, ਅਸੀਂ ਬਾਈ ਫੋਰਸ ਲਵਾਂਗੇ। ਤੇ ਹੁਣ ਇਹਦੇ 'ਤੇ ਕੈਨੇਡਾ ਵਰਗੇ ਦੇਸ਼ ਦਾ ਕੀ ਸਟੈਂਡ ਆ? ਚਲੋ ਅਮਰੀਕਾ ਨੇ ਤਾਂ ਜੇ ਆਪਣੇ ਬਿਆਨ ਨਹੀਂ ਦਿੱਤੇ, ਕੋਈ ਬਾਹਲੀ ਗੱਲਬਾਤ ਨਹੀਂ ਹੋਈ, ਉਹ ਦੇਖ ਰਹੇ ਨੇ। ਚੀਨ ਪਹਿਲਾਂ ਹੀ ਰਸ਼ੀਆ ਦੇ ਨਾਲ ਹੈ, ਜਾਂ ਚੀਨ ਤਾਂ ਤਾਂ ਰਸ਼ੀਆ ਦਾ ਕੋਈ ਮੁਕਾਬਲਾ ਨਹੀਂ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਪਰ ਰਸ਼ੀਆ ਐਡੀ ਬੜੀ ਮੰਡੀ ਨਹੀਂ ਹੈ compare to India. So India ਇੱਕ ਉਸ ਫੇਕ ਮੰਡੀ ਦਾ ਇੱਕ ਫਾਇਦਾ ਉਠਾਉਂਦੇ ਹੋਏ ਬਹੁਤ ਕੁਝ ਬੜਕਾਂ ਮਾਰਦੇ ਨੇ, ਗੱਲਾਂ ਬਾਤਾਂ ਮਾਰਦੇ ਨੇ। ਜਦੋਂ ਟਰਾਂਸਨੈਸ਼ਨਲ ਰਿਪਰੈਸ਼ਨ ਦੀ ਗੱਲ ਚੱਲਦੀ, ਉਦੋਂ ਇੰਡੀਆ ਟੌਪ ਦੇ ਦੇਸ਼ਾਂ 'ਚ ਹੁੰਦਾ। ਸੋ ਇਹ ਮੁੱਦੇ ਵੀ ਹਨ ਸਰਦਾਰ ਭੁਪਿੰਦਰ ਸਿੰਘ ਜੀ। ਉੱਥੇ ਆਪਾਂ ਇਹ ਵੀ ਦੇਖਦੇ ਹਾਂ ਕਿ ਇੰਡੀਆ ਦਾ ਮੀਡੀਆ, ਇੰਡੀਆ ਦਾ ਸਿਸਟਮ, ਇੰਡੀਆ ਦੀਆਂ ਖਬਰਾਂ ਇਸ ਸਮੇਂ ਇੱਕ ਬਹੁਤ ਵੱਡਾ ਸੁਪਰ ਪਾਵਰ ਇਹਨਾਂ ਦਾ ਫੋਰ ਐਵਰ, ਹਾਂਜੀ, ਪਰਮਾਨੈਂਟ ਪਰਖਿਆ ਹੋਇਆ ਇਹਨਾਂ ਦਾ ਜਿਹੜਾ ਇੱਕ ਸਹਿਯੋਗੀ ਦੇਸ਼ ਹੈ, ਉਹ ਹੈ ਰਸ਼ੀਆ। ਹੁਣ ਵੈਸਟ ਵਾਲੇ ਜਿਹੜੇ ਨੇ ਜਾਂ ਅਮਰੀਕਾ ਜਾਂ ਹੋਰ ਦੇਸ਼ ਨੇ, ਉਹ ਇਸ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਨੇ? ਦੂਜੀ ਗੱਲ, ਸਾਊਥ ਏਸ਼ੀਆ ਦੇ ਵਿੱਚ ਜੋ ਕੁਝ ਵੀ ਹੋ ਰਿਹਾ, ਉਹਦਾ ਅਸਰ ਪੰਜਾਬ 'ਤੇ ਵੀ ਪੈ ਸਕਦਾ, ਹੋਰ ਜਿਹੜੀ ਸਟੇਟ 'ਤੇ ਵੀ ਪੈ ਸਕਦਾ, ਕਿਉਂਕਿ ਜੇਕਰ ਇੰਡੀਆ ਇਸ ਲੈਵਲ ਦਾ ਚਾਈਨਾ ਦੇ ਲੈਵਲ ਦੀ ਬਣਨ ਦੀ ਕੋਸ਼ਿਸ਼ ਕਰੇਗਾ ਤਾਂ ਹੋ ਸਕਦਾ ਅਮਰੀਕਾ ਨੂੰ ਗੱਲ ਹਜ਼ਮ ਨਾ ਹੋਵੇ, ਹੋਰ ਦੇਸ਼ਾਂ ਨੂੰ ਨਾ ਹੋਵੇ। ਸੋ ਇੱਦਾਂ ਦੀ ਜਿਹੜੀ ਪੋਲੀਟਿਕਸ ਵੀ ਆਉਣ ਵਾਲੇ ਸਮੇਂ ਦੇ ਵਿੱਚ ਨਵੇਂ ਵਰਲਡ ਆਰਡਰ ਦੇ ਵਿੱਚ ਸ਼ਾਮਲ ਹੋ ਸਕਦੀ ਹੈ। ਸੋ ਇਹ ਜਿਹੜੀ ਲੜਾਈ ਹੈ ਯੂਕਰੇਨ ਦੀ ਅਤੇ ਆਪਣੇ ਰਸ਼ੀਆ ਦੀ, ਖਤਮ ਹੋਵੇਗੀ ਜਾਂ ਫਿਰ ਅੱਗੇ ਵਧੇਗੀ, ਜਾਂ ਫਿਰ ਇਹ ਇੱਕ ਕੋਲਡ ਵਾਰ ਦੀ ਤਰ੍ਹਾਂ ਚੱਲਦੀ ਰਹੇਗੀ? ਤਾਂ ਸਾਊਥ ਏਸ਼ੀਆ 'ਚ ਸਾਰਾ ਕੁਝ ਹੋ ਰਿਹਾ, ਇਹ ਜਿਹੜੀ ਇੱਕ ਕੋਲਡ ਵਾਰ ਦੀ ਤਰ੍ਹਾਂ ਚੱਲਦਾ ਰਹੇਗਾ ਜਾਂ ਫਿਰ ਰਸ਼ੀਆ ਅਤੇ ਯੂਕਰੇਨ ਦੀ ਵਾਰ ਸਮਾਪਤ ਹੋਏਗੀ, ਜਾਂ ਇਹ ਕਿਸੇ ਨਾ ਕਿਸੇ ਦੀ ਕੋਲਡ ਵਾਰ ਦੀ ਤਰ੍ਹਾਂ ਵੀ ਚੱਲਦੀ ਰਹੀ, ਕਿਉਂਕਿ ਹੁਣ ਟ੍ਰੇਡ ਵਾਰ ਵੀ ਚੱਲ ਰਹੀ ਆ। ਸੋ ਟ੍ਰੇਡ ਵਾਰ ਦੇ ਨਾਲ ਨਾਲ ਟਰੰਪ ਨੇ ਉੱਨੀ ਹੋਰ ਦੇਸ਼ਾਂ 'ਤੇ ਆ ਜਿਹੜੇ ਵੀ ਅਸੀਂ ਤਾਂ ਇਮੀਗ੍ਰੈਂਟ ਲੈਣੇ ਨਹੀਂ, ਅਤੇ ਐਸ ਐਫ ਜੀ ਨੇ ਕਿਹਾ ਤੁਸੀਂ ਇੰਡੀਆ ਵੀ ਸ਼ਾਮਲ ਕਰੋ। ਹਾਂਜੀ
ਦੇਖੋ ਜੀ, ਜਿਹੜੀ ਤਾਂ ਗੱਲ ਹੈਗੀ ਆ ਸਟੀਵ ਵਿਟਕੌਫ ਦੇ ਨਾਲ ਯੂਕਰੇਨ ਦੀ ਗੱਲਬਾਤ, ਉਹ ਪੰਜ ਘੰਟੇ ਦੀ ਪ੍ਰੈਜ਼ੀਡੈਂਟ ਪਿਊਟਿਨ ਦੀ ਇੰਡੀਆ ਫੇਰੀ ਤੋਂ ਪਹਿਲਾਂ ਉਹਨਾਂ ਦੀ ਗੱਲਬਾਤ, ਸਟੀਵ ਵਿਟਕੌਫ, ਜਰਾਡ ਕੁਸ਼ਨਰ ਜਿਹੜਾ ਜਵਾਈ ਆ ਪ੍ਰੈਜ਼ੀਡੈਂਟ ਟਰੰਪ ਦਾ, ਤੇ ਇੱਕ ਬੰਦਾ ਹੋਰ ਸੀ, ਇਹਨਾਂ ਦੇ ਨਾਲ ਹੋਈ ਆ। ਉਹਦੇ ਵਿੱਚ ਭਾਰਤ ਦੀ ਫੇਰੀ ਤੋਂ ਪਹਿਲਾਂ ਕੀ ਉਹਨਾਂ ਨੇ ਦਿੱਤਾ ਵੀ ਚੱਲ ਤੂੰ ਤੇਲ ਵੇਚ ਲਾ ਭਾਰਤ ਨੂੰ, ਜਾਂ ਪੰਦਰਾਂ ਅਗਸਤ ਦੀ ਅਲਾਸਕਾ ਦੇ ਵਿੱਚ ਕੀ ਸੈਟਲਮੈਂਟ ਹੋਈ ਆ ਯਾਲਟਾ ਟੂ ਦੀ, ਜਿੱਦਾਂ ਯਾਲਟਾ ਵਨ ਫਸਟ ਵਰਲਡ ਵਾਰ ਤੋਂ ਬਾਅਦ ਹੋਈ ਸੀ। ਗਜ਼ਾ ਦੇ ਵਿੱਚ ਇਜ਼ਰਾਈਲ ਫੇਰ ਵਾਇਲੇਸ਼ਨਸ ਕਰ ਰਿਹਾ। ਸੋ ਇਹ ਜਿਹੜੀਆਂ ਚੀਜ਼ਾਂ, ਇਹਦੇ ਨਾਲ ਅਮਰੀਕਾ ਇਸ ਤਰ੍ਹਾਂ ਲੱਗ ਰਿਹਾ ਕਿ ਜਿੱਦਾਂ ਵਰਲਡ ਦੇ ਵਿੱਚੋਂ ਅਮਰੀਕਾ ਦੀ ਜਿਹੜੀ ਬਾਲਾਦਸਤੀ ਜਾਂ ਡੋਮੀਨੈਂਸ ਆ, ਉਹਦੇ ਤੇ ਸਵਾਲੀਆ ਚਿੰਨ੍ਹ ਪੈਦਾ ਹੋ ਰਹੇ ਆ, ਕਿਉਂਕਿ ਜਦੋਂ ਪ੍ਰੈਜ਼ੀਡੈਂਟ ਟਰੰਪ ਨੇ ਪੀਸ ਟਰੂਸ ਕਰਵਾਇਆ ਸੀ ਗਜ਼ਾ ਦੇ ਵਿੱਚ ਫਲਸਤੀਨੀਆਂ ਦਾ ਤੇ ਇਜ਼ਰਾਈਲ ਦਾ, ਉਹ ਵੀ ਇੰਨਾ ਹੋਲਡ ਨਹੀਂ ਕਰ ਪਾ ਰਿਹਾ। ਇਹਦੇ ਨਾਲ ਹੀ ਜਿਹੜੀ ਤੁਸੀਂ ਗੱਲ ਕੀਤੀ ਵੀ ਪਿਊਟਨ ਜਿਹੜਾ ਆ ਜਦੋਂ ਉੱਥੋਂ ਗਿਆ, ਕੀ ਉਹ ਐਗਰੀਮੈਂਟ ਕੋਈ ਹੋਇਆ ਪੰਦਰਾਂ ਅਗਸਤ ਨੂੰ ਅਲਾਸਕਾ ਦੇ ਵਿੱਚ, ਜਿਹਦੇ ਕੀ ਰਿਜ਼ਲਟ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ? ਕਿਉਂਕਿ ਪਿਊਟਨ ਨੇ ਤਾਂ ਡੌਨਬਾਸ ਜਿਹੜਾ ਹਾਲੇ ਉਹਨੇ ਪੂਰਾ ਨਹੀਂ ਜਿੱਤਿਆ, ਮੇਰਾ ਖਿਆਲ ਅੱਧ ਤੋਂ ਥੋੜਾ ਘੱਟ ਜਿੱਤਿਆ, ਉਹਨੂੰ ਵੀ ਪੂਰਾ ਜਿੱਤਣ ਦੇ ਲਈ ਐਲਾਨ ਕਰ ਦਿੱਤਾ ਆ, ਜਾਣੀ ਕਿ ਅਸੀਂ ਹਾਲੇ ਉਹਨੇ ਰੁਕਣਾ ਨਹੀਂ। ਫਿਰ ਓਡੇਸਾ ਦੇ ਉੱਤੇ ਬਹਾਨੇ ਬਣਾ ਕੇ ਜਹਾਜ਼ਾਂ ਦੇ ਉੱਪਰ ਜਿਹੜੇ ਹਮਲੇ ਹੋਏ ਆ ਬਲੈਕ ਸੀ ਦੇ ਅੰਦਰ, ਉਹਦੇ ਕਰਕੇ ਜੇ ਓਡੇਸਾ ਵੀ ਕੱਟ ਦਿੰਦਾ ਪਿਊਟਨ ਤਾਂ ਫੇਰ ਲੈਂਡ ਰੂਟ ਹੀ ਅਵੇਲੇਬਲ ਹੋਏਗਾ ਯੂਕਰੇਨ ਨੂੰ ਅਸਲਾ ਦੇਣ ਦੇ ਲਈ। ਸੋ ਨਾਟੋ ਦੀ ਕੀ ਸਿਚੁਏਸ਼ਨ ਹੋਏਗੀ? ਕੀ ਯੂਰਪ ਨਾਟੋ ਨੂੰ ਬਿਨਾਂ ਅਮਰੀਕਾ ਤੋਂ ਸਸਟੇਨ ਕਰ ਲਏਗਾ, ਜਾਂ ਕੀ ਅਮਰੀਕਾ ਯੂਰਪ ਨੂੰ ਜਿਸ ਤਰ੍ਹਾਂ ਯੂਰੋ ਨੂੰ ਡਾਲਰ ਨੇ ਖਤਮ ਕੀਤਾ, ਯੂਰੋ ਇਸੇ ਤਰ੍ਹਾਂ ਦੇ ਨਾਲ ਜਿਹੜਾ ਜਰਮਨ ਆ ਉਹਨੇ ਈਰਾਨ ਦੇ ਵਿੱਚ ਬਹੁਤ ਵੱਡੀ ਇਨਵੈਸਟਮੈਂਟ ਕਰ ਲਈ ਸੀ ਜਦੋਂ ਪ੍ਰੈਜ਼ੀਡੈਂਟ ਓਬਾਮਾ ਨੇ ਜੇ ਸੀ ਪੀ ਓ ਏ ਕੀਤਾ ਸੀਗਾ। ਫਿਰ ਜਦੋਂ ਟਰੰਪ ਨੇ ਕਿਹਾ ਵੀ ਨਹੀਂ ਬਈ ਅਸੀਂ ਤਾਂ ਬਾਹਰ, ਅਸੀਂ ਨਹੀਂ ਇਹਨੂੰ ਮੰਨਦੇ ਜਿਹੜਾ ਐਗਰੀਮੈਂਟ ਸੀਗਾ, ਤੇ ਈਰਾਨ ਦੀਆਂ ਸਾਰੀਆਂ ਕੰਪਨੀਆਂ ਜਿਹੜੀਆਂ ਤੇਲ ਵਾਲੀਆਂ, ਜਿਹੜੀਆਂ ਵੀ ਬਿਜ਼ਨਸ ਵਾਲੀਆਂ, ਉਹ ਫਸ ਗਈਆਂ ਜਰਮਨ ਦੇ ਵਿੱਚ, ਜਿਹੜੀਆਂ ਜਰਮਨ ਦੀਆਂ ਕੰਪਨੀਆਂ ਜਿਹੜੀਆਂ ਈਰਾਨ ਦੇ ਵਿੱਚ ਲੱਗੀਆਂ ਸੀ, ਮਾਫ ਕਰਨਾ। ਸੋ ਉਹਨਾਂ ਕੰਪਨੀਆਂ ਨੂੰ ਪ੍ਰਾਈਮ ਮਿਨਿਸਟਰ ਜਿਹੜੀ ਉਹਨਾਂ ਦੀ ਮਰਕਲ ਚੈਂਸਲਰ ਸੀ, ਉਹਨੇ ਕਿਹਾ ਤੁਸੀਂ ਰਹੋ, ਅਸੀਂ ਇਸ ਐਗਰੀਮੈਂਟ ਚੋਂ ਨਹੀਂ ਜਾਣਾ। ਪਰ ਉਹ ਕੰਪਨੀਆਂ ਜਿਨ੍ਹਾਂ ਦਾ ਅਮਰੀਕਾ ਵਿੱਚ ਬਹੁਤ ਵੱਡਾ ਬਿਜ਼ਨਸ ਸੀ, ਮਰਸੀਡੀਜ਼, ਬੀ ਐਮ ਡਬਲਿਊ, ਉਹ ਤਾਂ ਈਰਾਨ ਤੋਂ ਕਿਤੇ ਵੱਧ ਸੀਗਾ, ਉਹ ਫਿਰ ਉੱਥੋਂ ਨਿਕਲ ਗਈਆਂ। ਸੋ ਜਿਹੜਾ ਅਮਰੀਕਾ ਦਾ ਐਂਗਲ ਆ ਉਹ ਯੂਰਪ ਨੂੰ ਥੱਲੇ ਰੱਖਣਾ, ਰੂਸ ਨੂੰ ਯੂਰਪ ਦੇ ਵਿੱਚੋਂ ਬਾਹਰ ਰੱਖਣਾ, ਬਹੁਤ ਕੁਛ ਆ ਉਸ ਵਿੱਚ।
ਹੂੰ ਹੂੰ
ਲੇਕਿਨ ਜਿਹੜਾ ਇਸ ਵੇਲੇ ਪਿਊਟਨ ਦਾ ਉੱਥੋਂ ਨਿਕਲ ਕੇ ਆਉਣਾ, ਇਹਦਾ ਮਤਲਬ ਈਸਟਰਨ ਯੂਰਪ ਜਿਹੜਾ ਆ ਕਿ ਪੋਲੈਂਡ ਜਿਹੜਾ ਯੂਰੋ ਵੀ ਨਹੀਂ ਵਰਤਦਾ ਔਰ ਜਿਹਦੀ ਇਕਨੋਮੀ ਬਹੁਤ ਸਟਰੋਂਗ ਆ, ਕੀ ਉਹ ਰਸ਼ੀਆ ਦੇ ਇਨਫਲੂਐਂਸ ਵਿੱਚ ਦੁਬਾਰਾ ਆ ਜਾਣਗੇ ਜਿਸ ਤਰ੍ਹਾਂ ਉੱਨੀ ਸੌ ਬਾਨਵੇਂ ਨੱਬੇ ਤੋਂ ਪਹਿਲਾਂ ਸੀ?
ਔਰ ਇਸੇ ਤਰ੍ਹਾਂ ਨਾਲ ਰੂਸ ਜਿਹੜਾ ਜਦੋਂ ਭਾਰਤ ਨੇ ਬੇਸ ਛੱਡਿਆ, ਕੱਲ੍ਹ ਮੈਂ ਹੋਰ ਦੱਸ ਦਵਾਂ, ਜਿਹੜੇ ਪੰਜ ਇੰਜੀਨੀਅਰ ਚਾਈਨਾ ਦੇ ਮਾਰੇ ਗਏ ਕਜ਼ਾਕਿਸਤਾਨ ਜਾਂ ਵਿੱਚ, ਉਹਦੇ ਲਈ ਕਜ਼ਾਕ ਨੇ ਜਿਹੜੀ ਉਹਨਾਂ ਦੀ ਗੌਰਮੈਂਟ ਨੇ ਰੂਸ ਦੀ ਫੌਜ ਦੀ ਡਿਪਲੋਇਮੈਂਟ ਅਫਗਾਨਿਸਤਾਨ ਦੇ ਬਾਰਡਰ ਤੇ ਕਰਾਤੀ ਆ। ਔਰ ਇਰਾਨ ਨੇ ਦਸ ਅਫਗਾਨ ਮਾਰ ਦਿੱਤੇ ਆ ਔਰ ਉਹਨੇ ਕਿਹਾ ਅਫਗਾਨੀ ਮੇਰੇ ਵੱਲ ਨਾ ਆਉਣ। ਕੀ ਅਫਗਾਨਿਸਤਾਨ ਵਿੱਚ ਬੈਠੇ ਭਾਰਤੀ ਜਾਂ ਇਜ਼ਰਾਈਲੀ ਜਾਂ ਅਮਰੀਕੀ ਆ, ਉਹ ਇਹ ਕੰਮ ਕਰ ਰਹੇ ਆ? ਕਿਉਂਕਿ ਰੂਸ ਇਕੱਲਾ ਮੁਲਕ ਆ ਜਿਹਨੇ ਅਫਗਾਨਿਸਤਾਨ ਦੀ ਗੌਰਮੈਂਟ ਨੂੰ, ਤਾਲਿਬਾਨ ਨੂੰ ਰੈਕੋਗਨਾਈਜ਼ ਕੀਤਾ। ਸੋ ਕੀ ਪ੍ਰੋਕਸੀਆਂ ਲਾ ਲਾ ਕੇ ਅਫਗਾਨਿਸਤਾਨ ਵਿੱਚੋਂ ਇਹ ਕੰਮ ਚੱਲ ਰਿਹਾ। ਔਰ ਜਿਹੜਾ ਇੱਕ ਸਟੰਟ ਆਪਣੇ ਲੋਕਾਂ ਨੇ ਕੀਤਾ ਵੀ ਅਫਗਾਨ ਤਕੜੇ ਆ, ਅਫਗਾਨ ਵੀਹ ਵਾਰ ਹਾਰੇ ਆ, ਅਠਾਰਾਂ ਸੌ ਚੌਦਾਂ 'ਚ ਜਾਂ ਉੱਨੀ ਸੌ ਚੌਦਾਂ, ਮੈਨੂੰ ਸਾਲ ਚੇਤੇ ਭੁੱਲ ਗਿਆ, ਅਫਗਾਨ ਦੇ ਰਾਜੇ ਨੇ ਆਪਣੀ ਬੱਚੇ ਤਾਂ ਤੀਵੀਂ ਇੰਗਲੈਂਡ ਨੂੰ ਗਿਰਵੀ ਰੱਖੇ ਸੀ ਕਿ ਮੈਂ ਤੁਹਾਡਾ ਵਫਾਦਾਰ ਹਾਂ, ਤੁਸੀਂ ਮੇਰੇ ਬੱਚੇ ਰੱਖ ਲਓ। ਸੋ ਉਹ ਵੀ ਉਦੋਂ ਈਰਾਨ ਨੇ ਮਦਦ ਕੀਤੀ ਸੀ। ਸੋ ਹੁਣ ਪਾਕਿਸਤਾਨ ਰਾਹੀਂ ਅਮਰੀਕਾ ਨੇ ਰੂਸ ਰੂਸ ਦੇ ਖਿਲਾਫ, ਫਿਰ ਅਮਰੀਕਾ ਵੀਹ ਸਾਲ ਉੱਥੇ ਰਿਹਾ। ਸੋ ਇਹ ਸਾਰਾ ਸਟੰਟ ਹੁੰਦਾ ਜਿਹੜਾ ਲੋਕਾਂ ਵਿੱਚ ਜਿਹੜਾ ਕੀਤਾ ਜਾਂਦਾ।
ਹੂੰ ਹੂੰ
ਅਸਲ ਦੇ ਵਿੱਚ ਇਹਨਾਂ ਸਾਰੇ ਹਾਲਾਤਾਂ ਦੇ ਬਹੁਤ ਵੱਡੇ ਅਸਰ ਪੰਜਾਬ ਦੇ ਵਿੱਚ ਹੋਣਗੇ, ਕਿਉਂਕਿ ਜੇ ਇਹ ਯਾਲਟਾ ਟੂ ਆ ਤਾਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਤੁਹਾਡਾ ਜਿਹੜੇ ਬੜੇ ਬੜੇ ਵੋਟਾਂ ਦੇ ਇਕੱਠ ਆ, ਤੁਹਾਡੇ ਜਿਹੜੇ ਇੰਡੀਅਨ ਕੌਂਸਲੇਟ ਦੇ ਮੂਹਰੇ ਜਾ ਕੇ ਜਿਹੜਾ ਕਤਲਾਂ ਲਈ ਜ਼ਿੰਮੇਵਾਰ ਆ ਸਿੱਖਾਂ ਦੇ ਉੱਨੀ ਸੌ ਚੁਰਾਸੀ ਤੋਂ ਲੈ ਕੇ ਬਾਹਰਲੇ ਮੁਲਕਾਂ 'ਚ ਔਰ ਉੱਨੀ ਸੌ ਸੰਤਾਲੀ ਤੋਂ ਲੈ ਕੇ ਭਾਰਤ ਵਿੱਚ, ਉਹਨਾਂ ਸਾਰਿਆਂ ਨੂੰ ਰੋਕਣਾ, ਉਹਨਾਂ ਦੇ ਖਿਲਾਫ ਖੜੇ ਹੋਣਾ ਇਸ ਵੇਲੇ ਦੁਨੀਆ ਦੇ ਮੂਹਰੇ ਮੰਗ ਰੱਖਣੀ ਆ ਕਿ ਸਰਕਾਰੇ ਖਾਲਸਾ ਦਾ ਵੀ ਦਾਅਵਾ ਸਿੱਖ ਪੰਥ ਦੇ ਕੋਲ ਆ ਤੇ ਪੰਥ ਉਹ ਮੂਹਰੇ ਰੱਖੇਗਾ। ਔਰ ਤੁਸੀਂ ਦੇਖੋਗੇ ਇਦਾਂ ਦੀ ਕੋਈ ਗੱਲ ਨਹੀਂ ਗੀ ਕਿ ਸਿੱਖਾਂ ਦਾ ਯਾਰ ਹੁਣ ਤਾਂ ਲੱਗਦਾ ਨਹੀਂ, ਹੁਣ ਇਦਾਂ ਨਹੀਂ, ਨਹੀਂ, ਇਹ ਦਾਅਵੇ ਇਦਾਂ ਹੀ ਚੱਲਣਗੇ ਔਰ ਇਹ ਟੇਬਲ ਤੇ ਗੱਲ ਵੀ ਇਸੇ ਤਰੀਕੇ ਨਾਲ ਹੋਏਗੀ। ਇਹ ਦਿਨ ਦੂਰ ਨਹੀਂ ਜਿੱਦਣ ਸਿੱਖਾਂ ਦਾ ਝੰਡਾ ਜਿਹੜਾ ਆ ਉਹ ਬਾਕੀ ਝੰਡਿਆਂ ਦੇ ਮੁਤਾਬਕ ਜਿਹੜਾ ਖਾਲਿਸਤਾਨ ਦਾ ਸਰਕਾਰੀ ਖਾਲਸਾ ਦਾ ਝੁੱਲੇਗਾ। ਇਹ ਬਿਲਕੁਲ ਪੱਕਾ ਆ, ਕਿਉਂਕਿ ਭਾਰਤ ਨਾਂ ਦੀ ਕਿਸੇ ਵੀ ਐਂਟੀਟੀ ਦੀ ਕੋਈ ਲੈਜੀਟੀਮੇਸੀ ਨਹੀਂ ਹੈਗੀ। ਇਹ ਲੈਜੀਟੀਮੇਸੀ ਕਦੀ ਮੁਸਲਮਾਨਾਂ ਨੂੰ, ਕਦੀ ਮਸਜਿਦਾਂ ਢਾਹ ਕੇ, ਕਦੀ ਗੁਰਦੁਆਰੇ ਢਾਹ ਕੇ, ਕਦੀ ਚਰਚ ਢਾਹ ਕੇ, ਕਦੀ ਕਿਸੇ ਨੂੰ ਫੜ ਲਿਆ, ਕਦੀ ਦਲਿਤਾਂ ਨੂੰ ਰਗੜ ਦਿੱਤਾ, ਇਹ ਇਸ ਤਰ੍ਹਾਂ ਨਹੀਂ ਚੱਲੇਗੀ। ਸੋ ਮੈਂ ਸਮਝਦਾ ਵੀ ਆਉਣ ਵਾਲੇ ਸਮੇਂ 'ਚ ਭਾਰਤ ਦੇ ਜਿਹੜਾ ਉਹ ਸਬ ਕੰਟੀਨੈਂਟ ਹੈ ਜਾਂ ਉਹ ਕਹਿੰਦੇ ਬਰਰੇ ਸਗੀਰ ਆ, ਉਹਦੇ ਵਿੱਚ ਜੇ ਪਰਮਾਨੈਂਟ ਪੀਸ ਲਿਆਉਣੀ ਆ ਤੇ ਉਹਦੇ ਘੱਟੋ ਘੱਟ ਨੌ ਦਸ ਜਿਹੜੇ ਹਿੱਸੇ ਆ ਉਹਨਾਂ ਨੂੰ ਸੈਲਫ ਗਵਰਨਮੈਂਟ ਦੇ ਕੇ ਉਹ ਲੋਕਾਂ ਲਈ ਵੀ ਚੰਗਾ ਹੋਏਗਾ ਤੇ ਦੁਨੀਆ ਲਈ ਵੀ ਵਧੀਆ ਹੋਏਗਾ।
ਆ ਬਿਲਕੁਲ ਜੀ। ਜਦੋਂ ਤੁਸੀਂ ਤਿੰਨ ਨਿਊਕਲੀਅਰ ਪਾਵਰ ਦੀ ਗੱਲ ਕਰਦੇ ਹੋ, ਇਹਦੇ ਬਿਟਵੀਨ ਉਹ ਜਿਹੜੇ ਲੜ ਰਹੇ ਨੇ, ਉੱਥੇ ਇੱਕ ਖਾਲਿਸਤਾਨ ਪੰਜਾਬ ਦੀ ਸਟੇਟ ਦਾ ਹੋਣਾ, ਇਹ ਵਰਲਡ ਦੇ ਮੈਪ 'ਤੇ ਹੋਣਾ, ਕਿਉਂਕਿ ਜਿਹੜੀਆਂ ਦੁਸ਼ਵਾਰੀਆਂ, ਜਿਹੜੀਆਂ ਅੱਜ ਟਰਾਂਸਨੈਸ਼ਨਲ ਰਿਪਰੈਸ਼ਨ, ਫਿਰੌਤੀਆਂ ਵਰਗੀਆਂ ਘਟਨਾਵਾਂ ਭਾਰਤ ਦੇਸ਼ ਲਗਾਤਾਰ ਕੈਨੇਡਾ ਵਿੱਚ ਵੀ ਵਰਤਾ ਰਿਹਾ, ਪੰਜਾਬ ਵਿੱਚ ਕੀ ਹੁੰਦਾ ਹੋਏਗਾ, ਪੰਜਾਬ 'ਚ ਲੋਕਾਂ ਦਾ ਕੀ ਹਾਲ ਹੋਏਗਾ, ਹੋਰ ਘੱਟ ਗਿਣਤੀਆਂ ਦੇ ਲੋਕਾਂ ਦਾ ਕੀ ਹਾਲ ਹੋਏਗਾ? ਤੁਸੀਂ ਫਰੋਲ ਕੇ ਤਾਂ ਦੇਖੋ, ਵਰਕੇ ਤੁਸੀਂ ਬੋਲ ਕੇ ਤਾਂ ਦੇਖੋ। ਪ੍ਰੈਸ ਦੀ ਆਜ਼ਾਦੀ, ਘੱਟ ਗਿਣਤੀਆਂ, ਅਤੇ ਉੱਥੇ ਗਰੀਬਾਂ, ਦਲਿਤਾਂ ਦਾ, ਸਿੱਖਾਂ ਦਾ ਕੀ ਹਾਲ ਆ, ਹੋਰ ਲੋਕਾਂ ਦਾ ਕੀ ਹਾਲ ਆ, ਉੱਥੇ ਗਰੀਬ ਹਿੰਦੂਆਂ ਦਾ ਕੀ ਹਾਲ ਆ, ਜਿਹੜੇ ਜਿਹੜੇ ਇੱਕ ਡੈਮੋਕ੍ਰੇਸੀ ਦੇ ਨਾਂ 'ਤੇ ਉਸ ਦੇਸ਼ ਨੂੰ ਡਿਕਟੇਟਰਸ਼ਿਪ ਵੱਲ ਨੂੰ ਲੈ ਕੇ ਜਾ ਰਹੇ ਨੇ। ਲੋਕਾਂ ਦਾ ਦਮ ਘੁੱਟ ਹੋ ਰਿਹਾ, ਦਮ ਘੁੱਟ ਹੋ ਰਿਹਾ ਉੱਥੇ, ਅਤੇ ਉਹ ਬਾਹਰ ਆਉਂਦੇ ਨੇ ਅਤੇ ਇੱਥੇ ਵੀ ਦਮ ਘੁੱਟਣ ਵਾਲੀਆਂ ਘਟਨਾਵਾਂ ਵਾਪਰਦੀਆਂ ਨੇ। ਸੋ ਸੱਤ ਦਸੰਬਰ ਵਾਲੇ ਦਿਨ ਜਿਹੜੀ ਇੱਕ ਟਾਊਨ ਹਾਲ ਮੀਟਿੰਗ ਸੱਦੀ ਗਈ, ਉੱਥੇ ਵੀ ਪਹੁੰਚੋ। ਹੋਰ ਵੀ ਜਿਹੜੇ ਪ੍ਰਬੰਧ ਨੇ ਕਰਦੇ ਨੇ, ਉਹਨਾਂ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਹ ਘਟਨਾਵਾਂ ਕੈਨੇਡਾ ਦੀ ਧਰਤੀ 'ਤੇ ਵਾਪਰੀਆਂ, ਅਮਰੀਕਾ ਦੇ ਵਿੱਚ ਵਾਪਰੀਆਂ, ਇੰਗਲੈਂਡ ਦੇ ਵਿੱਚ ਸਾਰਾ ਕੁਝ ਵਾਪਰਿਆ। ਤੁਸੀਂ ਅੱਜ ਅੱਖਾਂ ਮੀਟ ਕੇ ਬੈਠ ਜਾਓਗੇ ਤਾਂ ਫਿਰ ਗੱਲ ਬਣ ਨਹੀਂ ਸਕਦੀ। ਰੇਡੀਓ ਅੱਜ ਦੀ ਆਵਾਜ਼ ਤੁਸੀਂ ਸੁਣ ਰਹੇ ਹੋ, ਸੁਣਦੇ ਰਿਹਾ ਕਰੋ ਅਤੇ ਵਿਚਾਰਦੇ ਰਿਹਾ ਕਰੋ। ਜਬਰ ਜ਼ੁਲਮ ਕਰਨ ਵਾਲਿਆਂ ਨੂੰ ਆਪੋ ਆਪਣੇ ਢੰਗ ਦੇ ਨਾਲ ਵੰਗਾਰਦੇ ਰਿਹਾ ਕਰੋ। ਸਰਦਾਰ ਭੁਪਿੰਦਰ ਸਿੰਘ ਜੀ, ਕੁਝ ਮਿੰਟਾਂ ਲਈ ਆਪਾਂ ਹੋਰ ਗੱਲਬਾਤ ਕਰੀਏ, ਕਿਉਂਕਿ ਇਹਨਾਂ ਘਟਨਾਵਾਂ ਦੇ ਮੱਦੇਨਜ਼ਰ, ਕਿਉਂਕਿ ਪੰਜਾਬ ਦੀ ਧਰਤੀ, ਪੰਜਾਬ ਦਾ ਖਿੱਤਾ, ਇਹ ਉਹ ਖਿੱਤਾ ਹੈ ਜਿੱਥੇ ਦੁਨੀਆ ਦਾ ਬਿਹਤਰੀਨ ਰਾਜ ਸ਼ੇਰੇ ਪੰਜਾਬ ਦਾ ਹੋਇਆ। ਸੋ ਉਸ ਤਰ੍ਹਾਂ ਦੇ ਰਾਜ ਦੀ ਖਾਹਿਸ਼ ਅੱਜ ਵੀ ਸਿੱਖ ਜਗਤ ਦੇ ਵਿੱਚ ਹੈ। ਰੋਜ਼ ਪੜ੍ਹਦੇ ਹਾਂ, ਰਾਜ ਕਰੇਗਾ ਖਾਲਸਾ ਕੀ ਰਹੇ ਨਾ ਕੋਏ। ਸੋ ਉਹਦੇ ਕੰਸੈਪਟ ਨੂੰ ਪੂਰਾ ਕਰਨਾ ਵੀ ਫਰਜ਼ ਬਣ ਜਾਂਦਾ। ਇੱਕ ਦੋ ਮਿੰਟ ਕੁਝ ਹੋਰ ਆਪ ਕਹਿਣਾ ਚਾਹੁੰਦੇ, ਆਪਾਂ ਵਾਈਂਡ ਅਪ ਕਰੀਏ।
ਜੀ ਬਿਲਕੁਲ ਹੈ ਮੰਗ ਸਮੇਂ ਦੀ ਖਾਲਸਾ ਬਹਿ ਕਰੋ ਵਿਚਾਰਾ, ਤੁਸੀਂ ਪੜ੍ਹਦੇ ਹੁੰਦੇ ਆ, ਇਹ ਗੱਲ ਮੈਨੂੰ ਲਾਈਨਾਂ ਯਾਦ ਹੈ ਤੁਹਾਡੀ।
ਹੂੰ ਕੌਮ ਜੂਝਦੀ ਅਣਖ ਲਈ, ਲਓ ਕੌਮ ਦੀਆਂ ਸਾਰਾ। ਹਾਂਜੀ, ਓਕੇ, ਗੋ ਅਹੈਡ
ਜੀ ਬਿਲਕੁਲ ਬਿਲਕੁਲ, ਇਹ ਇਹ ਬੜੀ ਵਧੀਆ ਗੱਲ ਹੈ, ਬੜੀ ਡੂੰਘੀ ਗੱਲ ਆ। ਇਹ ਕੋਈ ਐਸੀ ਜਿਹੀ ਗੱਲ ਨਹੀਂ ਕਿ ਕੋਈ ਹਲਕੀ ਫੁਲਕੀ ਸ਼ਾਇਰੀ ਆ। ਇਹਦੇ ਤੇ ਬਹੁਤ ਕੁਝ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਵੀਹ, ਬਾਈ, ਅਠਾਰਾਂ, ਉੱਨੀ ਇਸ ਤੋਂ ਵੀ ਛੋਟੀਆਂ ਉਮਰਾਂ ਦੇ ਵਿੱਚ ਪੰਜਾਬ 'ਚ, ਮੈਂ ਉਦੋਂ ਉੱਥੇ ਹੀ ਸੀ, ਆਪਣਾ ਸਾਰਾ ਕੁਝ ਦਾਅ ਤੇ ਲਾਤਾ, ਇਹ ਦੇਖੇ ਬਗੈਰ ਕਿ ਕੱਲ੍ਹ ਨੂੰ ਇਹ ਹੋਏਗਾ ਜਾਂ ਨਹੀਂ ਹੋਏਗਾ। ਉਹਨਾਂ ਨੇ ਇਹ ਜ਼ਰੂਰੀ ਸਮਝਿਆ ਵੀ ਅਸੀਂ ਭਾਈ ਭਾਵੇਂ ਕੱਲ੍ਹ ਨੂੰ ਨਾ ਹੋਈਏ, ਪਰ ਕੌਮ ਦਾ ਘਰ ਜ਼ਰੂਰ ਬਣਨਾ ਚਾਹੀਦਾ। ਕੌਮ ਨੂੰ ਇਸ ਅਕੀਦੇ ਨੂੰ ਹਰ ਸਿੱਖ ਦੇ ਕਤਲ ਦੇ ਉੱਪਰ ਜਿਹੜਾ ਹੁਣ ਹੋ ਰਿਹਾ ਜਾਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹ ਤੋਹੀਆ ਇਸ ਤਰ੍ਹਾਂ ਨਹੀਂ ਜਾਣਾ ਚਾਹੀਦਾ ਵੀ ਚਾਲੀ ਸਾਲ ਪਹਿਲਾਂ ਦੀ ਗੱਲ ਆ। ਮੇਰੇ ਜੀਵਨ ਕਾਲ ਵਿੱਚ ਮੈਂ ਟਾਈਮ ਦੇਖਿਆ। ਸੋ ਮੈਂ ਜ਼ਰੂਰ ਚਾਹੂੰਗਾ ਕਿ ਕੌਮ ਆਪਣੇ ਸ਼ਹੀਦਾਂ ਨੂੰ ਇਹਨਾਂ ਮੁਲਕਾਂ ਦੀਆਂ ਸੜਕਾਂ ਤੇ ਲੈਸਟ ਵੀ ਫੋਰਗੇਟ ਲਿਖਿਆ ਹੁੰਦਾ, ਸਾਡੇ ਆਉਣ ਵਾਲੇ ਭਵਿੱਖ ਲਈ, ਸਾਡੇ ਸਮੇਂ ਬੱਚਿਆਂ ਦੇ ਭਵਿੱਖ ਲਈ, ਜਿਨ੍ਹਾਂ ਨੇ ਆਪਣਾ ਕੱਲ੍ਹ ਪਰਵਾਹ ਕੀਤੇ ਬਗੈਰ ਲਾਇਆ ਔਰ ਇਹ ਤਰਜੀਹ ਦਿੱਤੀ ਵੀ ਜੇ ਦੁਸ਼ਮਣ ਇਹ ਕਹਿ ਰਿਹਾ ਵੀ ਤੁਸੀਂ ਨਹੀਂ ਰਹੋਗੇ, ਤੇ ਉਹਨਾਂ ਨੇ ਕਿਹਾ ਅਸੀਂ ਭਾਵੇਂ ਨਾ ਰਹੀਏ ਪਰ ਸਾਡਾ ਕੌਮ ਰਹੇਗਾ, ਸਾਡੀ ਕੌਮ ਰਹਿਣੀ ਚਾਹੀਦੀ, ਸਾਡਾ ਧਰਮ ਦਾ ਸਿਧਾਂਤ, ਸਾਡਾ ਸਰਕਾਰੇ ਖਾਲਸਾ ਦਾ ਰਾਜ ਜਿਹੜਾ ਸੋਲਾਂ ਸਤਾਰਾਂ ਸੌ ਨੜਿਨਵੇਂ ਅਠਾਰਾਂ ਸੌ ਉਣੰਜਾ ਤੱਕ ਉਹ ਰਹਿਣਾ ਚਾਹੀਦਾ।
ਜੀ।
ਸੋ ਜਿਹੜੀ ਇੱਕ ਸ਼ੇਰ ਤੁਸੀਂ ਪੜ੍ਹਦੇ ਹੁੰਦੇ ਵੀ ਲਾਸ਼ ਨਾ ਬਣੇ ਕੋਈ ਲਵਾਰਸ, ਪੰਥ ਬਣੇ ਪੰਜਾਬ ਦਾ ਵਾਰਸ। ਮੈਂ ਸਮਝਦਾ ਵੀ ਇਹੀ ਮੰਗ ਸੀ, ਇਹ ਕਿਤੇ ਤੁਸੀਂ ਵੀ ਇਦਾਂ ਦੀ ਲੋਰ ਵਿੱਚ ਹੀ ਲਾਈਨ ਲਿਖੀ ਲੱਗਦੀ ਆ। ਸੋ ਇਹੀ ਮੈਂ ਕਹਿਣਾ ਚਾਹੂੰਗਾ ਐਂਡ ਵਿੱਚ ਸੁਖਦੇਵ ਭਾਈ।
ਬਿਲਕੁਲ ਜੀ, ਆਪਾਂ ਫਿਰ ਮਿਲਦੇ ਹਾਂ, ਧੰਨਵਾਦ। ਤੇ ਅੱਜ ਦੀ ਆਵਾਜ਼ ਹੱਕ ਸੱਚ ਇਨਸਾਫ ਆਜ਼ਾਦੀ ਦੀ ਗੱਲ, ਆਜ਼ਾਦੀ ਨਾਲ ਕਰਨ ਵਾਲਾ ਪ੍ਰੋਗਰਾਮ ਹੈ। ਸਾਡਾ YouTube channel ਹੈ ਅੱਜ ਦੀ ਆਵਾਜ਼ ਟੋਰਾਂਟੋ ਤੇ Facebook ਵੀ ਅੱਜ ਦੀ ਆਵਾਜ਼ ਟੋਰਾਂਟੋ ਆ। I P T V 'ਤੇ ਵੀ ਤੁਸੀਂ ਸਾਨੂੰ ਦੇਖ ਸਕਦੇ ਹੋ, ਟਿਕਟੋਕ 'ਤੇ ਵੀ, ਰੰਬਲ 'ਤੇ ਵੀ, ਕਈ ਜਗ੍ਹਾ ਅਸੀਂ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਣੇ ਵੱਲੋਂ ਘੱਟੋ ਘੱਟ ਪੰਥ ਪੰਜਾਬ ਦੇ ਹੱਕ ਤੇ ਪੱਖ ਵਿੱਚ ਆਪਣੇ ਮੁੱਦਿਆਂ ਦੀ ਗੱਲਬਾਤ ਕਰ ਸਕੀਏ। ਫਿਰ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।